ਜ਼ਿਆਦੇ ਪਛੇਤੇ ਬੱਚੇ ਕਢਾਉਣੇ, ਉਹ ਵੀ ਗਲਤ ਹੈ। ਕਬੂਤਰਾਂ ਦੀ ਇੱਕ ਰੁੱਤ ਹੁੰਦੀ ਹੈ।
ਹਾਂ।
ਉਹ ਰੁੱਤ ਦਾ ਮੈਂ ਤੈਨੂੰ ਗੱਲ ਦੱਸਦਾ ਵੀ ਇਹਦਾ ਕੀ ਕਾਰਨ ਹੈ। ਜਿਹੜੇ ਬੱਚੇ ਹੁਣ ਆਪਣੇ ਛਤਰੀਆਂ ਤੇ ਬਹਾਈ ਜਾਂਦੇ ਆ ਤੇ ਆਹ ਦਸਵੀਂ ਸਾਰਾ ਦਸਵਾਂ ਮਹੀਨਾ ਤੇ ਸਾਰਾ ਗਿਆਰ੍ਹਵਾਂ ਮਹੀਨੇ ਚ ਉੱਡ ਕੇ ਘਰੇ ਗਿੱਜਣਗੇ, ਇਹ ਬੱਚੇ ਸਹੀ ਆਉਣਗੇ।
ਸਹੀ ਹੋਣਗੇ।
ਹਾਂ, ਇਹਨਾਂ ਦਾ ਕਾਰਨ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਜਿਹੜੇ ਤੂੰ ਪਹਿਲਾਂ ਕਢਾ ਲਏ ਬਾਈ, ਲੋਕਾਂ ਨੇ ਕਢਾ ਕੇ ਹੁਣ ਬੰਦ ਵੀ ਕਰੀ ਬੈਠੇ ਆ, ਜਾਂ ਉਦੋਂ ਪਹਿਲਾਂ ਦੇ ਬੰਦ ਕਰੀ ਬੈਠੇ ਆ ਮਹੀਨੇ ਡੇਢ ਮਹੀਨੇ ਦੇ।
ਹੂੰ ਹੂੰ
ਕਈ ਵਾਰੀ ਉਹਨਾਂ ਨੂੰ ਕਢਾਉਣ ਨਾਲ ਇੱਕ ਤਾਂ ਉਹਨਾਂ ਨੂੰ ਫੋੜੇ ਫੁੰਸੀ ਦੀ ਬਿਮਾਰੀ ਜ਼ਿਆਦਾ ਹੁੰਦੀ ਹੈ, ਜਿਵੇਂ ਪੈਰਾਂ ਤੇ ਮਾਤਾ ਹੋ ਗਈ, ਫੋੜੇ ਫੈਂਸੀ ਦੀ ਬਿਮਾਰੀ ਜ਼ਿਆਦਾ ਹੋ ਗਈ।
ਹੂੰ ਹੂੰ
ਫਿਰ ਇਹਨਾਂ ਨੂੰ ਮਤਲਬ ਉਦੋਂ ਖੁੱਡਿਆਂ ਦੇ ਵਿੱਚ ਨਾ ਤਾਂ ਗੁੰਮ ਜਿਹਾ ਬਣਦਾ, ਮੀਂਹ ਮੂੰਹ ਪਿੱਛੇ ਪੈ ਕੇ ਹਟਿਆ ਨਾ, ਉਦੋਂ ਖੁੱਡਿਆਂ ਦਾ ਮਤਲਬ ਜਿਹੜਾ ਟੈਂਪਰੇਚਰ ਹੁੰਦਾ ਉਹ ਸਹੀ ਨਹੀਂ ਹੁੰਦਾ।
ਹਾਂ ਹਾਂ
ਉਹਦਾ ਕਰਕੇ ਕਬੂਤਰ ਬਿਮਾਰ ਹੁੰਦੇ ਆ ਤੇ ਉਹ ਪੂਰ ਨਹੀਂ ਚੜ੍ਹਦੇ। ਤੇ ਗਰਮੀ 'ਚ ਆਪਾਂ ਜੋੜੇ ਲਾ ਲਾ ਬੱਚੇ ਉਦੋਂ ਨੂੰ ਕਢਾਉਣੇ ਆ ਤੇ ਉਹ ਗਰਮੀ 'ਚ ਜੋੜੇ ਵੀ ਆਪਾਂ ਦੁਖੀ ਕਰਦੇ ਆ, ਉਹ ਪੂਰਾ ਰਿਜ਼ਲਟ ਵੀ ਨਹੀਂ ਮਿਲਦਾ, ਪੂਰ ਵੀ ਨਹੀਂ ਚੜ੍ਹਦੇ, ਫਿਰ ਉਹ ਬਿਮਾਰ ਹੁੰਦੇ ਆ, ਮੱਥਾ ਮਾਰੀ ਜਾਂਦੇ, ਦਵਾਈਆਂ ਬੂਟੀਆਂ ਦਿੰਦੇ ਰਹਿੰਦੇ ਆ।
ਮਤਲਬ ਨੌਵਾਂ ਮਹੀਨਾ, ਦਸਵਾਂ ਇਹ।
ਮੇ ਹਾਂ, ਜਿਵੇਂ ਹੁਣ ਆਹ ਤੂੰ ਮੇਰੇ ਕੋਲ ਦੇਖ ਲਿਆ, ਚਾਲੀ ਬੱਚੇ ਬੈਠੇ ਛਤਰੀਆਂ ਤੇ, ਹਜੇ ਉੱਡਣ ਨਹੀਂ ਲੱਗੇ। ਇਹ ਹੁਣ ਆਹ ਬਸ ਪੰਜ ਸੱਤ ਦਿਨਾਂ ਚ ਉੱਡਣ ਲੱਗ ਜਾਣਗੇ। ਇਹ ਸਾਰਾ ਦਸਵਾਂ ਮਹੀਨਾ ਉਡਾਊਂਗਾ, ਗਿਆਰ੍ਹਵੇਂ ਮਹੀਨੇ ਚ ਇਹਨਾਂ ਨੂੰ ਬੰਦ ਕਰ ਦੂੰਗਾ। ਠੀਕ ਹੈ।
ਉਹਨੇ ਟਾਈਮ 'ਚ ਗਿੱਝ ਜਾਂਦੇ।
ਹਾਂ, ਇਹ ਇਹ ਮੈਂ ਤੁਹਾਨੂੰ ਤਾਂ ਦੱਸਦਾ ਵੀ ਜਿਹੜਾ ਜਿਵੇਂ ਕੋਈ ਫਲ ਹੈ ਜਾਂ ਕੋਈ ਫਸਲ ਹੈ, ਜੇ ਉਹਨੂੰ ਤੂੰ ਉਹਦੀ ਵੱਤ ਤੋਂ ਪਹਿਲਾਂ ਕੱਟੇਗਾ ਤਾਂ ਉਹ ਕੱਚੀ ਹੈ, ਵਿਅਰਥ ਹੈ।
ਹੂੰ ਬਿਲਕੁਲ ਹੂੰ ਹੂੰ
ਜੇ ਉਹਨੂੰ ਤੂੰ ਉਹਦੀ ਵੱਤ ਟਪਾ ਕੇ ਵੱਢੇਗਾ ਜਾਂ ਫਲ ਤੋੜੇਗਾ ਤਾਂ ਉਹਨੇ ਗਲ ਸੜ ਜਾਣਾ, ਉਹ ਖਤਮ ਹੈ।
ਵੱਢਾਂਗੇ।
ਉਵੇਂ ਕਬੂਤਰਾਂ 'ਚ ਵੀ ਇੱਕ ਨਾ ਇੱਕ ਅੱਗ ਬਣਦੀ ਹੈ ਉੱਡਣ ਦੀ।
ਹੂੰ ਹੂੰ
ਜਿਹੜਾ ਹੁਣ ਵਾਹਲਾ ਗੇਤਾ ਬੱਚਾ ਕਢਾ ਲਿਆ, ਉਹ ਦਸ ਫਰ ਸਾਫ਼ ਹੋ ਜਾਂਦਾ ਹੈ। ਦਾ- ਮੇਰਾ ਮੰਨਣਾ ਇਹ ਦਸ ਫਰ ਸਾਫ਼ ਹੋ ਕੇ, ਮੈਂ ਗੱਲ ਉਹ ਦੱਸਦਾ ਹੁੰਦਾ ਬ੍ਰਦਰ ਵੀ ਜਿਹੜਾ ਆਪਾਂ ਤਜਰਬਾ ਕਰਿਆ, ਮੈਂ ਕਰਿਆ।
ਹਾਂ ਬਿਲਕੁਲ ਬਿਲਕੁਲ ਤਜਰਬੇ ਚੋਂ ਗੱਲ ਨਿਕਲਦੀ।
ਹਾਂ, ਤਜਰਬਾ ਹੀ ਦੱਸਣਾ ਹੁੰਦਾ ਮੈਂ।
ਹਾਂ।
ਜਿਹੜਾ ਮੇਰਾ ਖੇਡ ਪਾਣੀ ਦਾ ਸਮਾਨ ਹੈ, ਉਹ ਵੀ ਮੈਂ ਉਹੀ ਅਗਲੇ ਨੂੰ ਦੱਸਦਾ ਹੁੰਦਾ ਜਿਹੜਾ ਮੇਰਾ ਤਜਰਬਾ ਕਰਿਆ। ਦਵਾਈ ਬੂਟੀ ਉਹ ਵੀ ਮੈਂ ਉਹ ਦੱਸਦਾ ਹੁੰਦਾ ਅਗਲੇ ਨੂੰ ਜਿਹੜਾ ਮੈਂ ਖੁਦ ਤਜਰਬਾ ਕਰਿਆ। ਨਾ ਮੈਂ YouTube ਤੋਂ ਸੁਣੀ ਸੁਣਾਈ ਗੱਲ ਕਿਸੇ ਨੂੰ ਦੱਸਾਂ, ਨਾ ਮੈਂ ਉਹਨੂੰ ਫੋਲੋ ਕਰਾਂ। ਮੈਂ ਉਹ ਗੱਲ ਦੱਸਣੀ ਹੈ ਜਿਹੜੀ ਦਾ।